ਵੈਂਟੀਲੇਟਰ ਤੇ ਹੈ ਪੰਜਾਬ ਤੇ ਪੰਜਾਬ ਦੀ ਸਰਕਾਰ। ਰੱਬ ਆਸਰੇ ਚੱਲੀ ਜਾ ਰਿਹਾ ਪੰਜਾਬ, ਕਿਉਂਕਿ ਰੱਬ ਆਸਰੇ ਇਸ ਕਰਕੇ ਕਹਿ ਰਹੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦਾ ਹਰ ਵਰਗ ਜਿਹੜਾ ਉਹ ਸੜਕਾਂ ਤੇ ਉਤਰਿਆ ਹੋਇਆ ਤੇ ਹੁਣ ਡਾਕਟਰਾਂ ਨੇ ਵੀ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ। ਉਧਰ ਸਿਹਤ ਸਹੂਲਤਾਂ ਦੀਆਂ ਵੀ ਪੋਲਾਂ ਖੁੱਲੀਆਂ ਨੇ, ਉਧਰ PRTC ਵਾਲਿਆਂ ਨੇ ਵੀ 3 ਦਿਨਾਂ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ। ਤਾਂ ਉਧਰ ਕੱਚੇ ਮੁਲਾਜ਼ਮ, ਵੱਖ-ਵੱਖ ਜਥੇਬੰਦੀਆਂ, ਹੋਰ ਕਿੰਨਾ ਕੁਝ ਸੜਕਾਂ ਤੇ ਉਤਰੇ ਹੋਏ ਨੇ ਵੱਖ-ਵੱਖ ਮੰਗਾਂ ਨੂੰ ਲੈ ਕੇ ਔਰ ਧਰਨਿਆਂ ਦਾ ਗੜ੍ਹ ਬਣ ਗਿਆ ਪੰਜਾਬ। ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਕਿ ਡਾਕਟਰ ਕਿਉਂ ਹੜਤਾਲ ਤੇ ਗਏ ਆ ਜਾਂ ਹੋਰ ਜਥੇਬੰਦੀਆਂ ਕਿਉਂ ਨੇ, ਇਸ ਤੇ ਬਹੁਤ ਅਹਿਮ ਗੱਲਬਾਤ ਜਿਹੜੀ ਅਸੀਂ ਕਰਨੀ ਹੈ। ਔਰ ਉਧਰ ਸਭ ਤੋਂ ਅਹਿਮ ਕਿਸਾਨਾਂ ਦੀ ਗੱਲ ਕਰਾਂਗੇ। ਕਿਸਾਨਾਂ ਦਾ ਨਿਸ਼ਾਨਾ ਇੱਕ ਹੈ, ਏਜੰਡਾ ਇੱਕ ਹੈ, ਪਰ ਰਾਹ ਵੱਖੋ ਵੱਖਰੇ ਨੇ ਤੇ ਏਕਤਾ ਦਾ ਹੁਣ ਰਾਹ ਜਿਹੜਾ ਉਹ ਬੰਦ ਹੋ ਗਿਆ। ਹੁਣ ਜਿਹੜੇ ਪੰਜਾਬ ਦੇ ਕਿਸਾਨ ਧਰਨੇ ਤੇ ਬੈਠੇ ਆ ਉਹ ਵੀ ਨਿਸ਼ਾਨੇ ਤੇ ਆ ਔਰ ਲਗਾਤਾਰ ਬੈਕਫੁੱਟ ਤੇ ਆ। ਕਿਉਂ ਨਿਸ਼ਾਨੇ ਤੇ ਆ, ਬੈਕਫੁੱਟ ਤੇ ਕਿਉਂ ਆ, ਔਰ ਸਵਾਲ ਖੜੇ ਕਿਉਂ ਹੋ ਰਹੇ ਨੇ ਕਿ ਜੇ ਪੰਜਾਬ 'ਚ MSP ਮਿਲ ਰਹੀ ਹੈ ਤਾਂ ਫਿਰ ਪੰਜਾਬ ਦੇ ਕਿਸਾਨ MSP ਲਈ ਕਿਉਂ ਧਰਨੇ ਤੇ ਨੇ ਤੇ ਜਿਨ੍ਹਾਂ ਨੂੰ ਨਹੀਂ ਮਿਲ ਰਹੀ ਉਹ ਧਰਨੇ ਤੇ ਕਿਉਂ ਨਹੀਂ ਬਾਕੀ ਸੂਬਿਆਂ ਵਾਲੇ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਪੰਜਾਬ ਭਾਜਪਾ ਦਾ ਪ੍ਰਧਾਨ ਜਿਹੜਾ ਕੌਣ ਹੋਏਗਾ, ਕੀ ਸੁਨੀਲ ਜਾਖੜ ਰਿਪੀਟ ਕਰਨਗੇ ਜਾਂ ਫਿਰ ਕੋਈ ਹੋਰ ਉਹਨਾਂ ਦੀ ਥਾਂ ਤੇ ਨਵਾਂ ਪ੍ਰਧਾਨ ਜਿਹੜਾ ਲੱਗੂਗਾ। ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਖਬਰਾਂ ਕੁਝ ਹੋਰ ਵੀ ਨੇ ਜਿਨ੍ਹਾਂ ਤੇ ਅਸੀਂ ਗੱਲਾਂ ਬਾਤਾਂ ਕਰਨੀਆਂ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਕਿਸਾਨਾਂ ਦਾ ਨਿਸ਼ਾਨਾ ਇੱਕ ਹੈ, ਏਜੰਡਾ ਇੱਕ ਹੈ, ਪਰ ਰਾਹ ਜਿਹੜੇ ਆ ਉਹ ਵੱਖੋ ਵੱਖਰੇ ਨੇ, ਏਕਤਾ ਹੀ ਨਹੀਂ ਬਣਾ ਪਾ ਰਹੇ। ਜੇ ਆਪਾਂ ਪੰਜਾਬ ਦੀਆਂ ਜਥੇਬੰਦੀ ਦੀਆਂ ਗੱਲ ਕਰ ਲਈਏ, ਹੁਣ ਜੇ ਏਜੰਡਾ ਇੱਕ ਹੈ ਤਾਂ ਫਿਰ ਜਥੇਬੰਦੀਆਂ 34 35 ਕਿਉਂ, ਤੇ ਇਹ ਵੀ ਸਵਾਲ ਹੈ। ਔਰ ਬਾਕੀ ਜੇ ਇਹਦੇ ਤੇ ਗੱਲ ਕਰੀਏ ਤਾਂ ਹੁਣ ਜਿਹੜੇ ਦੋ ਜਥੇਬੰਦੀਆਂ ਨੇ ਉਹ ਜਿਹੜੀਆਂ ਅਨਸ਼ਨ ਤੇ ਬੈਠੀਆਂ ਨੇ, ਧਰਨੇ ਤੇ ਬੈਠੀਆਂ ਨੇ, ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਹੈ, ਮਰਨ ਵਰਤ ਤੇ ਹੈ, ਉਹਨਾਂ ਦੀ ਸਿਹਤ ਲਈ ਲੰਬੀ ਉਮਰ ਦੇ ਵਾਸਤੇ ਜਿਹੜੀ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ। ਪਰ ਅਣਖੀ ਸਾਹਿਬ, ਸਵਾਲ ਖੜੇ ਹੋਣ ਲੱਗੇ ਹੈ ਕਿ ਪੰਜਾਬ ਦੇ ਵਿੱਚ, ਮੈਂ ਮਾਹਿਰਾਂ ਦੇ ਨਾਲ ਗੱਲਬਾਤ ਕਰ ਰਿਹਾ ਸੀ ਅਣਖੀ ਸਾਹਿਬ, ਮਾਹਿਰ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ 1970-71 ਤੋਂ ਲੈ ਕੇ ਅੱਜ ਤੱਕ ਕਦੇ ਹੋਇਆ ਨਹੀਂ ਕਿ ਫਸਲ ਤੇ MSP ਜਿਹੜੀ ਆ ਉਹ ਨਾ ਮਿਲੀ ਹੋਵੇ। ਜੇ ਸਾਨੂੰ ਪੰਜਾਬ ਵਾਲਿਆਂ ਨੂੰ MSP ਮਿਲ ਰਹੀ ਹੈ ਤਾਂ ਫਿਰ ਅਸੀਂ ਪੰਜਾਬ ਵਾਲੇ ਇਸ ਤਰ੍ਹਾਂ ਭੁੱਖ ਹੜਤਾਲ ਤੇ ਮਰਨ ਵਰਤ ਤੇ ਕਿਉਂ ਆ? ਕਿਉਂ ਅਸੀਂ ਆਪਣੇ ਲੋਕਾਂ ਨੂੰ ਇਸ ਤਰੀਕੇ ਨਾਲ ਖਤਰੇ 'ਚ ਪਾ ਕੇ ਉੱਤੇ ਬੈਠੇ ਹੋਏ ਆ? ਔਰ ਫਿਰ ਸਾਡੇ ਕਿਸਾਨ ਕਹਿੰਦੇ ਆ ਜੀ ਨਹੀਂ, ਅਸੀਂ ਤਾਂ ਪੂਰੇ ਦੇਸ਼ ਦੇ ਕਿਸਾਨਾਂ ਦੇ ਲਈ MSP ਮੰਗ ਰਹੇ ਆ।
ਤੇ ਜੇ ਪੂਰੇ ਦੇਸ਼ ਦੇ ਕਿਸਾਨਾਂ ਲਈ ਆਪਾਂ MSP ਮੰਗ ਰਹੇ ਹਾਂ, ਤਾਂ ਫਿਰ ਬਾਕੀ ਕਿਸਾਨ ਕਿੱਥੇ ਨੇ? ਬਾਕੀ ਕਿਸਾਨ ਆ ਕਿਉਂ ਨਹੀਂ ਰਹੇ? ਮੈਂ ਇਹ ਸਵਾਲ ਇਹ ਖੜਾ ਹੋ ਰਿਹਾ। ਔਰ ਟਿਕੈਤ ਸਿੰਘ ਨੇ ਜਿਹੜੀ ਗੱਲ ਕਹੀ ਹੈ ਕਿ ਭਾਈ ਇਹਦੇ ਨਾਲ ਪੰਜਾਬ ਦੇ ਕਿਸਾਨਾਂ ਤੇ ਸਿੱਖਾਂ ਦੀ ਛਵੀ ਖਰਾਬ ਹੋ ਰਹੀ ਹੈ ਔਰ ਇਸ ਅੰਦੋਲਨ ਦੇ ਨਾਲ ਜਿਹੜਾ ਕੇਂਦਰ ਸਰਕਾਰ ਨੂੰ ਫਾਇਦਾ ਹੋ ਰਿਹਾ, ਬਿਲਕੁਲ ਠੀਕ ਹੈ, ਕਿਉਂਕਿ ਅਸੀਂ ਦੂਜੇ ਸੂਬਿਆਂ ਦੀ ਲੜਾਈ ਲੜਨ ਦੀ ਗੱਲ ਕਰ ਰਹੇ ਹਾਂ, ਪਰ ਦੂਜੇ ਸੂਬੇ ਆ ਨਹੀਂ ਰਹੇ। ਹੁਣ ਜੇ ਪੰਜਾਬ ਵਾਲਿਆਂ ਨੂੰ ਹਰਿਆਣੇ ਦੇ ਵਿੱਚ ਵੜ ਕੇ ਅੱਗੇ ਦਿੱਲੀ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਤਾਂ ਫਿਰ ਹਰਿਆਣੇ ਵਾਲੇ ਅੱਗੇ ਚਲੇ ਜਾਣ, ਯੂਪੀ ਵਾਲੇ ਚਲੇ ਜਾਣ ਦਿੱਲੀ, ਉਹ ਕਿਉਂ ਨਹੀਂ ਜਾ ਰਹੇ? ਕਿਉਂ ਇਕੱਲੇ ਅਸੀਂ ਉਹ ਇੱਥੇ ਬੈਠੇ ਹਾਂ? ਇਹ ਸਵਾਲ ਜਿਹੜੇ ਖੜੇ ਹੋ ਰਹੇ ਆ। ਔਰ ਦੂਜੇ ਪਾਸੇ ਜੇ ਸਾਡਾ ਨਿਸ਼ਾਨਾ ਇੱਕ ਹੈ, ਜੇ ਸਾਡਾ ਏਜੰਡਾ ਇੱਕ ਹੈ, ਤਾਂ ਫਿਰ ਪੰਜਾਬ ਦੇ ਵਿੱਚ ਜਥੇਬੰਦੀਆਂ 34 35 ਕਿਉਂ ਨੇ? ਤਾਂ ਫਿਰ ਕਿਉਂ ਨਹੀਂ ਇਕੱਠੀਆਂ ਹੋ ਕੇ ਇਹ ਲੜਾਈ ਜਿਹੜੀਆਂ ਲੜਦੀਆਂ? ਕੋਈ ਅਨਸ਼ਨ ਤੇ ਬਹਿ ਜਾਂਦਾ, ਕੋਈ ਹੜਤਾਲ ਤੇ ਕਰ ਲੈਂਦਾ ਤੇ ਬਾਕੀ ਜਿਹੜੇ ਆ ਉਹ ਦੇਖਦੇ ਰਹਿੰਦੇ ਆ। ਇਹ ਜਦੋਂ ਖੁਦ ਹੀ ਇੱਕ ਨਹੀਂ ਹੋ ਪਾ ਰਹੇ, ਤਾਂ ਫਿਰ ਇੱਕ ਏਜੰਡਾ ਜਿੱਤਿਆ ਕਿਵੇਂ ਜਾਊ? ਇਹ ਸਵਾਲ ਜਿਹੜੇ ਖੜੇ ਹੋ ਰਹੇ ਆ ਕਿ ਲੜਾਈ ਸਿਰਫ ਚੌਧਰ ਦੀ ਹੈ।
ਸੁਖਵਿੰਦਰ ਜੀ, ਕੱਲ੍ਹ ਜਿਹੜੀਆਂ ਦੋ ਮਹਾਂ ਪੰਚਾਇਤਾਂ ਹੋਈਆਂ, ਉਹਨਾਂ ਨੇ ਪੂਰਨ ਤੌਰ ਤੇ ਕਿਸਾਨ ਜਥੇਬੰਦੀਆਂ ਦੀ ਜਿਹੜੀ ਤਸਵੀਰ ਆ ਉਹ ਪੂਰਨ ਤੌਰ ਤੇ ਸਾਫ਼ ਕਰ ਦਿੱਤੀ ਕਿ ਕਿਸਾਨ ਜਥੇਬੰਦੀਆਂ ਹੈ ਕੀ। ਪੰਜਾਬ ਦੀਆਂ ਦੋ ਕਿਸਾਨ ਜਥੇਬੰਦੀਆਂ ਆਪਣਾ ਵੱਖਰਾ ਰਾਗ ਅਲਾਪਦੀਆਂ ਨੇ ਤੇ ਜਿਹੜੀ ਹਰਿਆਣੇ ਦੇ ਜੀਂਦ ਇਲਾਕੇ 'ਚ ਉੱਥੇ ਮਹਾਂ ਪੰਚਾਇਤ ਹੁੰਦੀ ਆ, ਉਹਨਾਂ ਨੇ ਵੱਖਰਾ ਜਿਹੜਾ ਆਪਣੀ ਗੱਲ ਜਿਹੜੀ ਉਹ ਕੀਤੀ ਹੈਗੀ। ਰਕੇਸ਼ ਟਿਕੈਤ ਦਾ ਜਿਹੜਾ ਬਿਆਨ ਆਪਣੇ ਆਪ ਦੇ ਵਿੱਚ ਬੜਾ ਮਹੱਤਵਪੂਰਨ ਬਿਆਨ ਆ ਕਿ ਹਾਂ ਭਈ ਇਹ ਤਾਂ ਨਾ ਪੰਜਾਬ ਦੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਤੇ ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਅਕਸ ਆ ਉਹ ਖਰਾਬ ਹੋ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਕੌਮੀ ਮੀਡੀਆ ਇਸ ਚੀਜ਼ ਨੂੰ ਉਭਾਰਦਾ ਪਿਆ, ਹੋਰ ਬਾਕੀ ਕਿਸਾਨ ਜਥੇਬੰਦੀ ਕਿਤੇ ਵੀ ਇਹੋ ਜਿਹੀ ਸਰਗਰਮੀ ਕਰਦੀਆਂ ਨਜ਼ਰ ਨਹੀਂ ਆਉਂਦੀਆਂ। ਤੇ ਜੇਕਰ ਇਹ ਦੋ ਜਥੇਬੰਦੀਆਂ ਹਰਿਆਣੇ ਦੇ ਬਾਰਡਰ ਤੇ ਬੈਠ ਕੇ ਇੱਕ ਮਰਦਵਰਤ ਤੇ ਬੈਠੇ ਆ ਤੇ ਦੂਜੇ ਦਿੱਲੀ ਜਾਣ ਦੀਆਂ ਤਿਆਰੀਆਂ ਦੇ ਵਿੱਚ ਆਏ ਦਿਨ ਉਹੋ ਜਿਹਾ ਯਤਨ ਕਰਦੇ ਆ, ਤਾਂ ਫਿਰ ਕੇਵਲ ਤੇ ਕੇਵਲ ਇਹ ਸਸਤੀ ਸ਼ੋਹਰਤ ਲੈਣ ਤੱਕ ਹੀ ਸੀਮਿਤ ਜਿਹੜੀ ਸਿੱਧੂ ਸਾਹਿਬ ਗੱਲ ਲੱਗਦੀ ਹੈ। ਬੜੀ ਵਧੀਆ ਗੱਲ ਕੀਤੀ ਖੇਤੀ ਮਾਹਿਰਾਂ ਦੇ ਅਨੁਸਾਰ ਕਿ 1970-71 ਤੋਂ ਲੈ ਕੇ ਅੱਜ ਤੱਕ ਕਹਿੰਦੇ ਕਦੇ ਵੀ ਅਜਿਹੀ ਗੱਲ ਨਹੀਂ ਹੋਈ ਕਿ ਪੰਜਾਬ ਦੇ ਕਿਸਾਨਾਂ ਨੂੰ MSP ਨਾ ਮਿਲੀ ਹੋਵੇ। ਨੰਬਰ 2, ਉਹਨਾਂ ਦੀ ਫਸਲਾਂ ਦੀ ਖਰੀਦ ਸਰਕਾਰੀ ਏਜੰਸੀਆਂ ਵੱਲੋਂ ਨਾ ਕੀਤੀ ਗਈ ਹੋਵੇ। ਕਹਿੰਦੇ ਇੱਕ ਵੀ ਸਾਲ ਇੱਦਾਂ ਦਾ ਨਹੀਂ ਆ ਸਰਕਾਰ ਭਾਵੇਂ ਕੋਈ ਵੀ ਹੋਈ ਹੋਵੇ। ਤਾਂ ਜੇ ਅਜਿਹੀ ਸਥਿਤੀ ਦੇ ਵਿੱਚ ਫਿਰ ਆਹ ਜਿਹੜੀਆਂ ਦੋ ਜਥੇਬੰਦੀਆਂ ਧਰਨਾ ਲਾ ਕੇ ਬੈਠ ਗਈਆਂ ਔਰ ਮਰਦਵਰਤ ਤੇ ਡੱਲੇਵਾਲ ਸਾਹਿਬ ਬੈਠ ਕੇ ਆ, sarwan singh pandher ਕਿਸੇ ਵੀ ਚੀਜ਼ ਤੇ ਆਪਣੀ ਉਹ ਸਹਿਮਤੀ ਪ੍ਰਗਟਾ ਨਹੀਂ ਰਹੇ, ਕੇਵਲ ਤੇ ਕੇਵਲ ਅਸੀਂ ਦਿੱਲੀ ਜਾਣਾ ਦਿੱਲੀ ਜਾਣਾ। ਤੇ ਜਦੋਂ ਕਿ ਇਹ ਕਹਿ ਰਹੇ ਕਿ ਅਸੀਂ ਦੇਸ਼ ਭਰ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ, ਤੇ ਦੇਸ਼ ਭਰ ਦੇ ਕਿਸਾਨ ਜਿਹੜੇ ਨੇ ਰਕੇਸ਼ ਟਿਕੈਤ ਤੇ ਮਗਰ ਜਾ ਕੇ ਉੱਥੇ ਇੱਕ ਮਹਾਂ ਪੰਚਾਇਤ ਕਰਦੇ ਆ, ਤਾਂ ਫਿਰ ਘੱਟੋ ਘੱਟ sarwan singh pandher ਜਾਂ ਇਹਦੇ ਜਥੇਬੰਦੀ ਦੇ ਜਿਹੜੇ ਹੋਰ ਆਗੂ ਨੇ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਇਹ ਧਰਨਾ ਕਿਹਦੇ ਸੰਦਰਭ ਵਿੱਚ ਲਾਇਆ ਤਾਂ ਕਿਹਦੀਆਂ ਮੰਗਾਂ ਜਾਂ ਕਿਹੜੇ ਕਿਸਾਨਾਂ ਦੇ ਸੰਦਰਭ ਚ ਲਾਇਆ। ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਇਸੇ ਜਥੇਬੰਦੀ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਤਾਂ ਭਾਰਤ ਬੰਦ ਦਾ ਸੱਦੇ ਦਾ ਪ੍ਰਭਾਵ ਕੇਵਲ ਤੇ ਕੇਵਲ ਮੈਨੂੰ ਲੱਗਦਾ ਕਿ ਪੰਜਾਬ ਦੇ ਕੁਝ ਜ਼ਿਲ੍ਹਿਆਂ 'ਚ ਹੀ ਦਿਖਾਈ ਦਿੱਤਾ।
ਹੋਰ ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਵੀ ਕਿਤੇ ਭਾਰਤ ਬੰਦ ਦੀ ਜਿਹੜੀ ਗੱਲ ਦਖਲ ਨਹੀਂ ਸੀ ਦਿੱਤੀ। ਹਾਂ, ਆਹ ਜਦੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਜਿਹੜਾ ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਸੀ, ਉਦੋਂ ਜਿਸ ਤਰੀਕੇ ਦੀਆਂ ਇਨਸੀਡੈਂਟ ਹੋਏ ਉਹ ਵੀ ਸਾਰਿਆਂ ਦੇ ਸਾਹਮਣੇ ਆ। ਬੜਿਆਂ ਲੋਕਾਂ ਨੇ ਕਿਹਾ ਕਿ ਪੰਜਾਬ ਬੰਦ ਤੁਸੀਂ ਕਰਵਾਇਆ, ਲੋਕਾਂ ਨੇ ਨਹੀਂ ਕੀਤਾ। ਤਾਂ ਜਦੋਂ ਅਜਿਹੀਆਂ ਸਥਿਤੀਆਂ ਤੇ ਸਵਾਲ ਉੱਠਣ ਲੱਗ ਪੈਣ ਤਾਂ ਫਿਰ ਘੱਟੋ ਘੱਟ ਜਿਹੜੀ ਮੌਜੂਦਾ ਲੀਡਰਸ਼ਿਪ ਆ ਕਿਸਾਨਾਂ ਦੀ, ਉਹਨਾਂ ਨੂੰ ਇਹ ਜ਼ਰੂਰ ਸੋਚ ਲੈਣਾ ਚਾਹੀਦਾ ਕਿ ਜੇਕਰ ਉਹ ਇਹਨਾਂ ਰਾਹਾਂ ਤੇ ਤੁਰਦੇ ਗਏ ਤਾਂ ਭਵਿੱਖ ਵਿੱਚ ਉਹਨਾਂ ਦਾ ਹਾਲ ਕੀ ਹੋਊਗਾ। ਹੁਣ ਇਹ ਸਭ ਕਾਸੇ ਤੇ ਰਕੇਸ਼ ਟਿਕੈਤ ਉਹਨਾਂ ਨੇ ਜਿਸ ਤਰੀਕੇ ਦੀ ਗੱਲ ਬਿਆਨ ਕੀਤੀ ਕਿ ਹਾਂ ਭਈ ਇਸ ਨਾਲ ਭਾਜਪਾ ਨੂੰ ਫਾਇਦਾ ਹੋ ਰਿਹਾ ਤੇ ਭਾਜਪਾ ਅਗਲੇ ਦਾ ਦਸੰਬਰ ਇਹਨਾਂ ਮਹੀਨਿਆਂ 'ਚ, ਅਗਲੇ ਮਹੀਨਿਆਂ ਦੇ ਵਿੱਚ ਇਸ ਧਰਨੇ ਨੂੰ ਜਿਹੜਾ ਉਹ ਖਤਮ ਕਰਾ ਦੇਗੀ, ਉਹ ਤਾਂ ਇਲਜ਼ਾਮ ਜਿਹੜੇ ਬੜੇ ਵੱਡੇ ਲਾਏ ਨੇ। ਤੇ ਦੂਜੇ ਪਾਸੇ ਜਿਹੜੇ ਇਹ ਦੋ ਲੀਡਰ ਨੇ, ਡੱਲੇਵਾਲ ਸਾਹਿਬ ਦਾ ਤਾਂ ਚਲੋ ਆਪਾਂ ਕਹਿ ਸਕਦੇ ਹਾਂ ਕਿ ਉਹ ਮਰਨ ਵਰਤ ਤੇ ਬੈਠੇ ਆ, sarwan singh pandher ਦੀਆਂ ਜਿਹੜੀਆਂ ਸਟੇਟਮੈਂਟਾਂ ਰੋਜ਼ ਆਉਂਦੀਆਂ ਨੇ ਉਹ ਕਿਤੇ ਵੀ ਏਕੇ ਵਾਲੀਆਂ ਨਜ਼ਰ ਨਹੀਂ ਆਉਂਦੀਆਂ ਤੇ ਨਾ ਹੀ ਉਹਦੇ ਵਿੱਚ ਕੋਈ ਸੁਹਿਰਦਤਾ ਵਾਲਾ ਬਿਆਨ ਜਿਹੜਾ ਸਿੱਧੂ ਸਾਹਿਬ ਨਜ਼ਰ ਆਉਂਦਾ। ਕੇਵਲ ਤੇ ਕੇਵਲ ਇੱਕ ਜਿੱਦ ਦੀ ਭਾਵਨਾ ਦੇ ਤਹਿਤ ਜਿਹੜੀ ਉਹ ਗੱਲ ਕੀਤੀ ਜਾਂਦੀ ਆ, ਜਿੱਦ ਵੀ ਨਾ ਕਹੀਏ, ਆਪਣੀ ਲੀਡਰਸ਼ਿਪ ਨੂੰ ਉਭਾਰਨ ਦਾ ਕ੍ਰਾਈਸਿਸ ਨੂੰ ਲੈ ਕੇ ਮੇਰਾ ਖਿਆਲ ਇਹ ਕਿਸਾਨ ਜਥੇਬੰਦੀਆਂ ਜਿਹੜੀਆਂ ਲੜਾਈ ਜਿਹੜੀਆਂ ਉਹ ਲੜਦੀਆਂ ਪਈਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਆ। ਇਸ ਦਾ ਕਾਰਨ ਕੀ ਆ? ਕਿਉਂਕਿ ਦੂਜੇ ਦੇਸ਼ ਦੀਆਂ ਜਿਹੜੀਆਂ ਬਾਕੀ ਜਥੇਬੰਦੀਆਂ ਨੇ ਉਹਨਾਂ ਨੂੰ ਇਹਨਾਂ ਦਾ ਸਮਰਥਨ ਹੀ ਪ੍ਰਾਪਤ ਨਹੀਂ, ਤੇ ਜੇ ਸਮਰਥਨ ਪ੍ਰਾਪਤ ਨਹੀਂ ਤਾਂ ਫਿਰ ਇਹਨਾਂ ਨੇ ਦਿੱਲੀ ਜਾ ਕੇ ਕਰਨਾ ਕੀ ਆ? ਪੰਜਾਬ ਦੇ ਵਿੱਚ ਤੁਹਾਨੂੰ ਸਭ ਕੁਝ ਮਿਲਦਾ ਪਿਆ, ਫਿਰ ਪੰਜਾਬ ਦੇ ਲੋਕਾਂ ਨੂੰ ਤੁਸੀਂ ਕਿਉਂ ਪਰੇਸ਼ਾਨ ਕਰਦੇ ਜੇ, ਕਿਉਂ ਧਰਨੇ ਲਾਉਂਦੇ ਜੇ, ਕਿਉਂ ਪੰਜਾਬ ਬੰਦ ਕਰਦੇ ਜੇ? ਇਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ। ਜਦੋਂ ਇਹ ਕਹਿ ਦਿੰਦੇ ਕਿ ਸਮੁੱਚੇ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਆ, ਫਿਰ ਉਹਨਾਂ ਕਿਸਾਨਾਂ ਨੂੰ ਆਪਣੇ ਨਾਲ ਲੈ ਆਓ, ਉਹ ਇੱਕ ਅੱਧੀ ਜਥੇਬੰਦੀ ਤੁਹਾਡੇ ਨਾਲ ਆ ਜਾਵੇ, ਦਰਸ਼ਨਪਾਲ ਹੋਣੀ ਹੋਣ, ਰਕੇਸ਼ ਟਿਕੈਤ ਹੋਣੀ ਹੋਣ, ਬਲਬੀਰ ਸਿੰਘ ਰਾਜੇਵਾਲ ਹੋਣੀ ਹੋਣ, ਜੋਗਿੰਦਰ ਸਿੰਘ ਉਗਰਾਹਾਂ ਹੋਈ ਹੋਣ, ਕਿੰਨੇ ਨੇਤਾ ਨੇ, ਕਿਸੇ ਦਾ ਵੀ ਬਿਆਨ ਇਸ ਸੰਦਰਭ ਦੇ ਵਿੱਚ ਨਹੀਂ ਆਇਆ। ਉਹਨਾਂ ਨੇ ਹਮੇਸ਼ਾ ਇਸ ਮੋਰਚੇ ਤੋਂ ਆਪਣੇ ਆਪ ਨੂੰ ਕਿਨਾਰਾ ਕੀਤਾ। ਹੁਣ ਇਹਦੇ ਪਿੱਛੇ ਕੀ ਕਾਰਨ ਨੇ ਇਹ ਤਾਂ ਜਥੇਬੰਦੀਆਂ ਦੇ ਆਗੂ ਜਾਣਦੇ ਆ, ਪਰ ਸਿੱਧੂ ਸਾਹਿਬ ਇਹਦੇ ਨਾਲ ਪ੍ਰਭਾਵ ਇਹ ਗਿਆ ਕਿ ਕਿਸਾਨ ਜਥੇਬੰਦੀਆਂ ਇਸ ਮੁੱਦੇ ਤੇ ਇੱਕਮਤ ਨਹੀਂ ਆ। ਤਾਂ ਫਿਰ ਜਦੋਂ ਇੱਕਮਤ ਹੀ ਨਹੀਂ ਆ ਤਾਂ ਫਿਰ ਰਣਜੀਤ ਸਿੰਘ ਬਿੱਟੂ ਦਾ ਬਿਆਨ ਵੀ ਸਾਹਮਣੇ ਆ ਜਾਂਦਾ ਕਿ ਫਿਰ ਅਸੀਂ ਗੱਲ ਕਿਹਦੇ ਨਾਲ ਕਰਨੀ? ਕਿ ਗੱਲ ਤਾਂ ਫਿਰ ਤਾਂ ਕਰੀਏ ਨਾ ਕਿ ਜੇਕਰ ਇੱਕਮਤ ਹੋਣ, ਅਗਲੇ ਕਹਿ ਦੇਣਗੇ, ਅਗਲੇ ਇਹਨਾਂ ਦੀ ਗੱਲ ਸੁਣਨਗੇ, ਅਗਲੇ ਫਿਰ ਧਰਨਾ ਲਾ ਕੇ ਬਹਿ ਜਾਣਗੇ। ਸੋ ਇਹ ਧਰਨਿਆਂ ਦੀ ਜਿਹੜੀ ਰਾਜਨੀਤੀ ਹੈ ਸਿੱਧੂ ਸਾਹਿਬ, ਇਹਨਾਂ ਨੇ ਦੇਸ਼ ਦਾ ਤਾਂ ਬੇੜਾ ਗਰਕ ਕੀਤਾ ਹੀ ਕੀਤਾ। ਮੈਂ ਇੰਨੀ ਗੱਲ ਜ਼ਰੂਰ ਕਰਾਂਗਾ, ਧਰਨਿਆਂ ਦੇ ਤੋਂ ਆਮ ਲੋਕ ਵੀ ਸਿੱਧੂ ਸਾਹਿਬ ਇਸ ਤੋਂ ਪ੍ਰਭਾਵਿਤ ਜਿਹੜੇ ਹੋ ਰਹੇ ਆ। ਠੀਕ ਹੈ, ਜੇਕਰ ਤੁਸੀਂ ਆਪਣੀ ਹੱਕਾਂ ਮੰਗਾਂ ਵਾਸਤੇ ਧਰਨੇ ਲਾਉਂਦੇ ਜੀ ਜ਼ਰੂਰ ਲਾਓ, ਪਰ ਆਏ ਤੇ ਜੇਕਰ ਧਰਨੇ ਲਾਉਣੇ ਆ ਤਾਂ ਉਹਨਾਂ ਧਰਨਿਆਂ ਦੇ ਵਿੱਚੋਂ ਜੇਕਰ ਲੋਕ ਤੁਹਾਡੇ ਤੋਂ ਦੂਰ ਹੋ ਰਹੇ ਆ ਤਾਂ ਇਸ ਦਾ ਪ੍ਰਭਾਵ ਵੀ ਤੁਹਾਡੇ ਤੇ ਪੈਣਾ, ਇਸ ਗੱਲ ਨੂੰ ਸਮਝ ਲੈਣਾ ਚਾਹੀਦਾ। ਔਰ ਪੰਜਾਬ ਦੀ ਆ ਜਿਹੜੀ ਸਥਿਤੀ ਹੁਣ ਖੇਤੀਬਾੜੀ
ਨਹੀਂ, ਅਸੀਂ ਇਹ ਵੀ ਗੱਲ ਕਹਿ ਰਹੇ ਹਾਂ, ਅਸੀਂ ਇਹ ਨਹੀਂ ਹੈ ਕਿ ਅਸੀਂ ਕੋਈ ਕਿਸਾਨ ਉਹਦੇ, ਅਸੀਂ ਹਮਾਇਤੀ ਹਾਂ ਕਿਸਾਨਾਂ ਦੇ, ਔਰ ਇਸੇ ਕਰਕੇ ਕਹਿ ਰਹੇ ਹਾਂ ਕਿ ਏਕਤਾ ਦੇ ਨਾਲ ਚੱਲਣ ਦੀ ਲੋੜ ਹੈ ਤਾਂ ਜੋ ਮਸਲੇ ਹੱਲ ਹੋ ਸਕਣ। ਤਾਂ ਹੀ ਅਸੀਂ ਵਾਰ-ਵਾਰ ਇਹ ਗੱਲ ਉਭਾਰ ਰਹੇ ਹਾਂ ਕਿ ਭਾਈ ਅਸੀਂ ਜੇ ਗੱਲ ਕਰੀਏ ਤਾਂ ਸਾਡਾ ਜਦੋਂ ਏਜੰਡਾ ਇੱਕ ਹੈ, ਸਾਡਾ ਨਿਸ਼ਾਨਾ ਇੱਕ ਆ, ਤਾਂ ਜਥੇਬੰਦੀਆਂ 34 35 ਕਿਉਂ ਨੇ? ਇੱਕ ਅੱਧੀ ਨਹੀਂ, 10 12 ਨਹੀਂ, 20 25 ਨਹੀਂ, 34 35 ਜਥੇਬੰਦੀਆਂ ਪੰਜਾਬ ਦੀਆਂ ਹੀ ਜਿਹੜੀਆਂ ਉਹ ਕਿਉਂ ਨਹੀਂ? ਔਰ ਦੂਜੀ ਗੱਲ ਇਹ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ, ਅਸੀਂ ਆਪਣੇ ਬੱਚਿਆਂ ਨੂੰ, ਅਸੀਂ ਆਪਣੇ ਬਜ਼ੁਰਗਾਂ ਨੂੰ ਅਸੀਂ ਆਪਣੇ ਦਾਅ ਤੇ ਲਾ ਰਹੇ ਹਾਂ। ਔਰ ਸ਼ੁਭਕਰਨ ਦੇਖ ਲਓ ਤੁਸੀਂ, ਛੋਟੀ ਉਮਰ ਦੇ ਵਿੱਚ ਸ਼ਹੀਦੀ ਪ੍ਰਾਪਤ ਉੱਥੇ ਜਿਹੜਾ ਕਰ ਗਿਆ, ਤਾਂ ਅਸੀਂ ਉਹਨਾਂ ਸਾਰਿਆਂ ਨੂੰ ਦਾਅ ਤੇ ਲਾ ਰਹੇ ਹਾਂ। ਤਾਂ ਦੂਜਿਆਂ ਵਾਸਤੇ, ਤੇ ਜਿਨ੍ਹਾਂ ਵਾਸਤੇ ਅਸੀਂ ਦਾਅ ਤੇ ਲਾ ਰਹੇ ਹੈਗੇ ਆ, ਉਹ ਜਿਹੜੇ ਆਪਣੇ ਘਰੋਂ ਘਰੀ ਬੈਠੇ ਆ, ਕੋਈ ਦੂਜੇ ਸੂਬੇ ਦਾ ਕਿਸਾਨ ਜਿਹੜਾ ਉਹ ਆ ਨਹੀਂ ਰਿਹਾ। ਔਰ ਦੂਜੇ ਪਾਸੇ ਛਵੀ ਜਿਹੜੀ ਹੈ ਸਾਡੀ ਕੌਮ ਦੀ ਖਰਾਬ ਕੀਤੀ ਜਾ ਰਹੀ ਹੈ, ਕੋਈ ਖਾਲਿਸਤਾਨੀ ਆਖ ਰਿਹਾ, ਕੋਈ ਕੀ ਆਖ ਰਿਹਾ। ਅਸੀਂ ਨਹੀਂ ਕਹਿੰਦੇ ਕਿ ਲੜਾਈ ਗਲਤ ਹੈ, ਲੜਾਈ ਠੀਕ ਹੈ, ਪਰ ਜਿਨ੍ਹਾਂ ਦੀ ਲੜਾਈ ਲੜ ਰਹੇ ਆ ਘੱਟੋ ਘੱਟ ਉਹ ਵੀ ਤਾਂ ਆਉਣ ਨਾ। ਕੱਲ੍ਹ ਨੂੰ ਤਾਂ ਹੁਣ ਮਤਲਬ ਜੇ ਆਪਾਂ ਛੋਟੀ ਗੱਲ ਆਪਾਂ ਆਪਸ ਦੀ ਗੱਲ ਕਰ ਲੈਂਦੇ ਹਾਂ, ਹੁਣ ਜੇ ਮਨ ਫਰਜ਼ ਕਰੋ ਆਪਾਂ ਗੁਆਂਢੀ ਵਾਸਤੇ ਸਟੈਂਡ ਲੈ ਜਾਂਦੇ ਹਾਂ, ਤੇ ਜਦੋਂ ਗੁਆਂਢੀ ਭੱਜੇ ਅਗਲਾ ਕਹਿ ਦਿੰਦਾ ਯਾਰ ਜਿਹਦੇ ਪਿੱਛੇ ਤੂੰ ਬੋਲਦਾ, ਜਦੋਂ ਉਹੀ ਭੱਜ ਗਿਆ ਤੇ ਤੂੰ ਕਿਹੜਾ ਕੀ ਕਰਦਾ, ਉੱਥੇ ਫਿਰ ਜਵਾਬ ਦੇਣਾ ਵੀ ਜਿਹੜਾ ਔਖਾ ਹੋ ਜਾਂਦਾ। ਤਾਂ ਫਿਰ ਗੱਲ ਉਹੀ ਹੈ, ਜਦੋਂ ਅਸੀਂ ਦੂਜੇ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜਦੇ ਹਾਂ, ਉਹ ਸਾਡੇ ਭਰਾ ਨੇ, ਠੀਕ ਹੈ, ਪਰ ਘੱਟੋ ਘੱਟ ਉਹਨਾਂ ਨੂੰ ਵੀ ਤਾਂ ਆਪਦੇ ਵਾਲੇ ਪਾਸੋਂ ਪ੍ਰੈਸ਼ਰ ਸਰਕਾਰ ਤੋਂ ਹੀ ਬਣਾਉਣਾ ਚਾਹੀਦਾ ਨਾ, ਤੇ ਜਿਹਦੇ ਕਰਕੇ ਪ੍ਰੈਸ਼ਰ ਸਰਕਾਰ ਤੇ ਬਣੇ, ਇਸੇ ਕਰਕੇ ਪ੍ਰੈਸ਼ਰ ਕ੍ਰੀਏਟ ਨਹੀਂ ਜਿਹੜਾ ਹੋ ਰਿਹਾ। ਤਾਂ ਅਸੀਂ ਆਪਣੇ ਨੌਜਵਾਨਾਂ ਨੂੰ, ਅਸੀਂ ਆਪਣੇ ਬਜ਼ੁਰਗਾਂ ਨੂੰ, ਡੱਲੇਵਾਲ ਸਾਡੇ ਬਜ਼ੁਰਗ ਸਮਾਨ ਨੇ ਔਰ ਉਹਨਾਂ ਦੀ ਲੰਬੀ ਉਮਰ ਦੇ ਲਈ ਅਸੀਂ ਆਸ ਕਰਦੇ ਹਾਂ, ਪਰ ਗੱਲ ਇਹ ਹੈ ਵੀ ਜਦੋਂ ਅਸੀਂ ਉਹਨਾਂ ਨੂੰ ਦਾਅ ਤੇ ਆਪਣਿਆਂ ਨੂੰ ਲਾ ਕੇ ਦੂਜਿਆਂ ਦੀ ਲੜਾਈ ਲੜਦੇ ਹੋਈਏ ਔਰ ਜਿਨ੍ਹਾਂ ਦੀ ਲੜਾਈ ਅਸੀਂ ਲੜਦੇ ਹੋਈਏ ਉਹ ਘਰੇ ਬੈਠੇ ਹੋਣ, ਤਾਂ ਫਿਰ ਕਿਤੇ ਨਾ ਕਿਤੇ ਸਵਾਲ ਤਾਂ ਸਾਡੇ ਤੇ ਉੱਠਦੇ ਆ ਕਿ ਅਸੀਂ ਕਾਹਦੇ ਲਈ ਆਪਣੇ ਨੌਜਵਾਨਾਂ ਨੂੰ ਦਾਅ ਤੇ ਲਾ ਰਹੇ ਹਾਂ।
ਸੁਖਵਿੰਦਰ ਜੀ, ਗੱਲ ਤਾਂ ਪ੍ਰਸ਼ਨ ਦਾ ਇੱਥੇ ਏਕੇ ਦੀ ਆ, ਏਕਤਾ ਦੀ ਗੱਲ ਹੈਗੀ ਆ। ਤੁਸੀਂ 30 32 ਜਥੇਬੰਦੀਆਂ ਦੀ ਗੱਲ ਕੀਤੀ ਹੈ, ਦੇਸ਼ ਭਰ ਦੇ ਉੱਤੇ ਜਿਹੜਾ ਵੱਡਾ ਪਲੇਟਫਾਰਮ ਆ ਕਿਸਾਨਾਂ ਦਾ, ਉੱਥੇ ਆਹ ਜਿਹੜੀਆਂ ਦੋ ਜਥੇਬੰਦੀਆਂ ਨੇ ਇਹ ਉਹਨਾਂ ਨਾਲ ਆਪਣੀ ਸੁਰ ਹੀ ਨਹੀਂ ਮਿਲਾ ਰਹੀਆਂ ਤੇ ਜਾਂ ਉਹ ਨਹੀਂ ਇਹਨਾਂ ਨਾਲ ਮਿਲਾ ਰਹੀਆਂ, ਤੇ ਜੇਕਰ ਸੁਰ ਹੀ ਆਪਸ ਦੇ ਵਿੱਚ ਨਹੀਂ ਮਿਲੂਗੀ ਤਾਂ ਫਿਰ ਕੇਂਦਰ ਸਰਕਾਰ ਤੇ ਪ੍ਰੈਸ਼ਰ ਕਾਹਦਾ? ਕੇਂਦਰ ਸਰਕਾਰ ਤਾਂ ਹਮੇਸ਼ਾ ਇਹ ਚਾਹੇਗੀ ਕਿ ਡਿਵਾਈਡ ਐਂਡ ਰੂਲ, ਜੋ ਹਮੇਸ਼ਾ ਸੱਤਾ ਦੇ ਵਿੱਚ ਜਿਹੜੀ ਸਥਾਪਿਤ ਧਿਰ ਆ ਉਹ ਹਮੇਸ਼ਾ ਚਾਹੁੰਦੀ ਪਾੜੋ ਤੇ ਰਾਜ ਕਰੋ ਦੀ ਨੀਤੀ ਤੇ ਹਮੇਸ਼ਾ ਉਹਨਾਂ ਨੇ ਕੰਮ ਕਰਨਾ, ਤੇ ਜੇਕਰ ਇਹ ਆਪਸ ਵਿੱਚ ਪਾਟੇ ਨੇ ਤੇ ਠੀਕ ਆ, ਕੇਂਦਰ ਸਰਕਾਰ ਨੂੰ ਤਾਂ ਫਾਇਦਾ ਹੀ ਹੈ ਕਿ ਜੋ ਮਰਜ਼ੀ ਬੈਠੇ ਰਹਿਣ, ਕੇਂਦਰ ਸਰਕਾਰ ਨੂੰ ਇਸ ਦਾ ਕੋਈ ਨੁਕਸਾਨ ਨਹੀਂ, ਨੁਕਸਾਨ ਤਾਂ ਪੰਜਾਬ ਦੇ ਲੋਕਾਂ ਨੂੰ ਆ ਜਾਂ ਉਹ ਲੋਕ ਜਿਹੜੇ ਪ੍ਰਭਾਵਿਤ ਹੋ ਰਹੇ ਨੇ। ਸੋ ਪ੍ਰਸ਼ਨ ਤਾਂ ਇੱਥੇ ਏਕਤਾ ਦੀ ਗੱਲ ਹੈਗੀ ਕਿ ਜੇਕਰ ਵਾਕਿਆ ਹੀ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਵਾਸਤੇ ਇਹ ਲੜਾਈ ਲੜੀ ਜਾ ਰਹੀ ਆ, ਤੇ ਚਾਹੇ ਫਿਰ ਰਾਕੇਸ਼ ਟਿਕੈਤ ਦਾ ਧੜਾ ਹੋਵੇ ਤੇ ਚਾਹੇ ਦੂਸਰੇ ਪਾਸੇ ਇਹ ਜਥੇਬੰਦੀਆਂ ਹੋਣ, ਇਹਨਾਂ ਨੂੰ ਇੱਕ ਸਾਂਝੇ ਪਲੇਟਫਾਰਮ ਤੇ ਆਉਣ ਦੀ ਜ਼ਰੂਰਤ ਹੈਗੀ ਆ। ਜੇਕਰ ਸਾਂਝੇ ਪਲੇਟਫਾਰਮ ਤੇ ਆਓਗੇ ਤਾਂ ਹੀ ਕੁਝ ਮਿਲੂਗਾ। ਤੇ ਬਾਕੀ ਸਿੱਧੂ ਸਾਹਿਬ, ਲੋਕ ਇਹ ਵੀ ਗੱਲ ਕਹਿੰਦੇ ਆ ਕਿ ਜੋ ਕੁਝ 2020 ਦਾ ਜਦੋਂ ਕਿਸਾਨੀ ਅੰਦੋਲਨ ਦਿੱਲੀ ਦੀ ਬਰੂਹਾਂ ਤੇ ਚੱਲਿਆ, ਜਿਸ ਤਰੀਕੇ ਨਾਲ ਨਰਿੰਦਰ ਮੋਦੀ ਹੋਰਾਂ ਨੂੰ ਮਜਬੂਰ ਹੋ ਕੇ ਉਹ ਸਭ ਕੁਝ ਮੰਨਣਾ ਪਿਆ, ਉਹਨਾਂ ਨੇ ਕਹਿੰਦੇ ਅੱਜ ਤੱਕ ਉਸ ਸਥਿਤੀ ਭੁੱਲੀ ਨਹੀਂ, ਤੇ ਸ਼ਾਇਦ ਇਸੇ ਹੀ ਕਾਰਨ ਉਹਨਾਂ ਵੱਲੋਂ ਇਹ ਕੁਝ ਵਰਤਾਰਾ ਜਿਹੜਾ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਕਿ ਠੀਕ ਆ, ਇਹਨਾਂ ਨੂੰ ਆਪਸ ਦੇ ਵਿੱਚ ਇੰਨਾ ਕੁ ਪਾੜ ਕਰ ਦੋ ਕਿ ਇਹ ਕਦੇ ਵੀ ਇੱਕ ਸਾਂਝੇ ਪਲੇਟਫਾਰਮ ਤੇ ਨਾ ਇਕੱਠੇ ਹੋ ਸਕਣ। ਲੋਕਾਂ ਦੀਆਂ ਚਰਚਾਵਾਂ ਇਹ ਵੀ ਨਹੀਂ। ਖੈਰ ਚਲੋ, ਜੇਕਰ ਕਿਸਾਨਾਂ ਦੀ ਲੜਾਈ ਲੜੀ ਜਾ ਰਹੀ ਹੈ, ਜ਼ਰੂਰੀ ਅਸੀਂ ਵੀ ਕਹਿੰਦੇ ਕਿ ਕਿਸਾਨ ਭਾਈ ਦੇਸ਼ ਦਾ ਕਿਸੇ ਕੋਨੇ ਤੇ ਬੈਠਾ ਵੀ ਜੇਕਰ ਕਿਸਾਨ ਆ ਤਾਂ ਉਸ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ ਨੇ। ਪਰ ਸਿੱਧੂ ਸਾਹਿਬ, ਉਸ ਤੋਂ ਸਭ ਤੋਂ ਪਹਿਲੀ ਜ਼ਰੂਰਤ ਇਹ ਆ ਕਿ ਤੁਸੀਂ ਆਪਣੀ ਵਿੱਚ ਏਕਤਾ ਪੈਦਾ ਕਰੋ, ਇੱਕ ਸਾਂਝੇ ਪਲੇਟਫਾਰਮ ਤੇ ਇੱਕ ਸਾਂਝੀ ਰਣਨੀਤੀ ਬਣਾਓ ਤਾਂ ਜੋ ਉਸ ਦਾ ਪ੍ਰਭਾਵ ਜਿਹੜਾ ਕੇਂਦਰ ਸਰਕਾਰ ਤੇ ਪਵੇ, ਨਾ ਕਿ ਆਮ ਲੋਕ ਉਸ ਤੋਂ ਪ੍ਰਭਾਵਿਤ ਹੋਵੇ।
ਅਣਖੀ ਸਾਹਿਬ, ਉਧਰ ਅਕਾਲੀ ਲੀਡਰ ਬੰਟੀ ਰੋਮਾਣਾ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਬੜੇ ਗੰਭੀਰ ਇਲਜ਼ਾਮ ਜਿਹੜੇ ਲਾ ਦਿੱਤੇ ਆ। ਇਸ ਤੋਂ ਪਹਿਲਾਂ ਉਹਨਾਂ ਦੇ ਸਾਢੂ ਦੇ ਵੱਲੋਂ ਗੰਭੀਰ ਇਲਜ਼ਾਮ ਜਥੇਦਾਰ ਗਿਆਨੀ ਹਰਪ੍ਰੀਤ ਹੋਰਾਂ ਦੇ ਉੱਤੇ ਲਾਏ ਗਏ ਸੀਗੇ, ਤੇ ਹੁਣ ਗੰਭੀਰ ਇਲਜ਼ਾਮ ਜਿਹੜੇ ਇਹ ਲੱਗ ਗਿਆ ਕਿ ਉਹਨਾਂ ਨੇ ਨੈਤਿਕ ਤੇ ਵਿੱਤੀ ਗੜਬੜੀਆਂ ਕੀਤੀਆਂ ਨੇ, ਔਰ ਕਹਿੰਦੇ ਕਿ ਕੋਠੀ ਦੀ ਰਜਿਸਟਰੀ ਜਿਹੜੀ ਹੈ, ਕਰੋੜਾਂ ਦੀ ਕੋਠੀ ਦੀ ਰਜਿਸਟਰੀ 17 ਲੱਖ 'ਚ ਹੀ ਕਹਿੰਦੇ ਉਹ ਕਰਵਾਈ ਹੈ, ਉੱਥੇ ਵੀ ਗੜਬੜੀ ਕੀਤੀ ਹੈ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ, ਇਹ ਜਿਹੜੇ ਨਵੇਂ ਇਲਜ਼ਾਮ ਜਿਹੜੇ ਲਾਏ ਗਏ ਨੇ ਨੈਤਿਕ ਤੇ ਵਿੱਤੀ ਗੜਬੜੀਆਂ ਦੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ?
ਸੁਖਵਿੰਦਰ ਜੀ, 2 ਦਸੰਬਰ ਦੇ ਫੈਸਲੇ ਤੋਂ ਬਾਅਦ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕੀਤਾ ਜਾ ਰਿਹਾ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ, ਸਿੱਧੂ ਸਾਹਿਬ, ਇਹਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਓਨਾ ਨੁਕਸਾਨ ਹੋ ਰਿਹਾ ਹੋਵੇ ਜਿੰਨਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਉਂਗਲਾਂ ਉੱਠਣੀਆਂ ਸ਼ੁਰੂ ਹੋ ਗਈਆਂ। ਜਿਸ ਦਿਨ ਗਿਆਨੀ ਹਰਪ੍ਰੀਤ ਸਿੰਘ ਤੇ ਸਾਧੂ ਨੇ ਉਹਨਾਂ ਉੱਤੇ ਇਲਜ਼ਾਮ ਲਾਏ, ਉਸ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਕੁਝ ਵੀਡੀਓ ਕੱਢ ਲਿਆਉਂਦੇ ਆ, ਉਸ ਤੋਂ ਮਗਰੋਂ ਆ ਬੰਟੀ ਰੋਮਾਣਾ ਹੋਣਾ ਨੇ ਇਹ ਗੱਲਾਂ ਜਿਹੜੀਆਂ ਕਰਤੀਆਂ, ਉਸ ਤੋਂ ਪਹਿਲਾਂ ਜਿਸ ਤਰੀਕੇ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਕਮੇਟੀ ਬਣਾਈ ਗਈ, ਸਿੱਧੂ ਸਾਹਿਬ, ਉਹ ਸਭ ਸਥਿਤੀ ਦੇ ਵਿੱਚ, ਉਹ ਸਭ ਕਾਸੇ ਦੇ ਵਿੱਚ ਮੈਨੂੰ ਨਹੀਂ ਲੱਗ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਓਨਾ ਨੁਕਸਾਨ ਹੋ ਰਿਹਾ ਜਿੰਨਾ ਇਸ ਲੀਡਰਸ਼ਿਪ ਦਾ ਹੋ ਰਿਹਾ, ਕਿਉਂਕਿ ਸਾਫ਼ ਸੰਕੇਤ ਦਿੱਤੇ ਗਏ ਸੀ, ਕਿਉਂਕਿ ਹਰਪ੍ਰੀਤ ਸਿੰਘ ਉਹਨਾਂ ਨੇ ਇੰਨੀ ਗੱਲ ਕਹੀ ਕਿ ਮੇਰੇ ਉੱਤੇ ਇਹ ਦਬਾਅ ਪਾਇਆ ਜਾ ਰਿਹਾ ਕਿ ਜਿਹੜੇ 2 ਦਸੰਬਰ ਦੇ ਫੈਸਲੇ ਨੇ ਉਹਨਾਂ ਨੂੰ ਰਿਵਿਊ ਕੀਤਾ ਜਾਵੇ, ਤਾਂ ਉਹਨਾਂ ਨੇ ਕਹਿਤਾ ਕਿ ਜੇਕਰ ਕੋਈ ਅਜਿਹੀ ਕਮੇਟੀ ਬਣਦੀ ਹੈ ਜਿਸ 'ਚ 2 ਦਸੰਬਰ ਦੇ ਫੈਸਲੇ 'ਚ ਰਿਵਿਊ ਹੋਵੇ ਤਾਂ ਮੈਂ ਉਸ ਕਮੇਟੀ ਦਾ ਹਿੱਸਾ ਨਹੀਂ ਬਣਾਂਗਾ। ਤਾਂ ਉਸ ਤੋਂ ਬਾਅਦ ਫਿਰ ਬੰਬਾਰਡਮੈਂਟ ਜਿਹੜੀ ਆ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਸ਼ੁਰੂ ਹੋ ਜਾਂਦੀ ਆ। ਤਾਂ ਸਿੱਧੂ ਸਾਹਿਬ, ਬੰਟੀ ਰੋਮਾਣਾ ਦੇ ਜਿਹੜੇ ਇਲਜ਼ਾਮ ਨੇ ਨਿੱਜੀ ਤੇ ਵਿੱਤੀ, ਠੀਕ ਆ, ਕਿਉਂਕਿ ਉਹ ਇੱਕ ਪਾਰਟੀ ਦੇ ਬੁਲਾਰੇ ਨੇ, ਖਾਸਮ ਖਾਸ ਬੁਲਾ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਕਲੋਜ਼ ਨੇ, ਉਹਨਾਂ ਦਾ ਅਜਿਹੀਆਂ ਸਥਿਤੀਆਂ ਦੇ ਵਿੱਚ ਬੋਲਣਾ ਬਣਦਾ ਵੀ ਹੈ। ਜੇਕਰ ਨਾ ਬੋਲਣਗੇ ਤਾਂ ਫਿਰ ਕਿੱਥੋਂ ਤੱਕ ਜਿਹੜੀ ਵਫਾਦਾਰੀ ਤੇ ਤਾਂ ਪ੍ਰਸ਼ਨ ਉੱਠਦੇ ਹੀ ਉੱਠਦੇ ਆ। ਪਰ ਇੱਥੇ ਇਹ ਗੱਲ ਜ਼ਰੂਰੀ ਬਣਦੀ ਆ ਕਿ ਸਭ ਤੋਂ ਪਹਿਲਾਂ ਜੇਕਰ ਤੁਸੀਂ ਕਿਸੇ ਦੇ ਨਿੱਜੀ ਜਾਂ ਵਿੱਤੀ ਇਲਜ਼ਾਮ ਲਗਾਉਂਦੇ ਜੇ, ਉਸ ਤੋਂ ਪਹਿਲਾਂ ਜੋ ਸ਼੍ਰੋਮਣੀ ਮਾਫ ਕਰਨਾ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮ ਸੁਣਾਏ ਗਏ, ਪਹਿਲਾਂ ਉਹਨਾਂ ਹੁਕਮਾਂ ਦੀ ਤਮੀਲ ਦੇ ਸੰਬੰਧੀ ਵੀ ਕੋਈ ਨਾ ਕੋਈ ਜਵਾਬ ਜਿਹੜਾ ਉਹ ਦੇ ਦੇਣਾ ਚਾਹੀਦਾ ਸੀਨੀਅਰ ਅਕਾਲੀ ਲੀਡਰਸ਼ਿਪ ਨੂੰ, ਪਰ ਉਸ ਸੰਬੰਧੀ ਉਹ ਚੁੱਪ ਨੇ, ਬਲਕਿ ਮਸਲਿਆਂ ਨੂੰ ਹੋਰ ਤਰੀਕੇ ਨਾਲ ਉਲਝਾ ਕੇ ਪੇਸ਼ ਕੀਤਾ ਜਾ ਰਿਹਾ। ਤੇ ਇਸ ਸਾਰੀ ਸਥਿਤੀ ਦੇ ਵਿੱਚ ਸਿੱਧੂ ਸਾਹਿਬ, ਮੇਰਾ ਨਹੀਂ ਖਿਆਲ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਨੁਕਸਾਨ ਹੋ ਰਿਹਾ, ਉਹ ਦਿਨ ਬ ਦਿਨ ਸਗੋਂ ਹੀਰੋ ਜਿਹੜੇ ਬਣਦੇ ਜਾ ਰਹੇ ਆ। ਔਰ ਜਿਸ ਤਰੀਕੇ ਦੀਆਂ ਸਥਿਤੀਆਂ ਬੀਤੇ ਦਿਨਾਂ 'ਚ ਵਾਪਰੀਆਂ ਨੇ, ਜੇਕਰ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਾ ਕੇ ਖੁਦ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਨਿਵਾਸ ਤੇ ਮਿਲਦੇ ਨੇ, ਸੁਰਜੀਤ ਸਿੰਘ ਰਖੜਾ ਐਰਾ ਵਗੈਰਾ ਜਿਹੜੇ ਵੱਡੇ ਟੌਪ ਦੀ ਲੀਡਰਸ਼ਿਪ ਜਿਹੜੀ ਉਹਨਾਂ ਦੇ ਮਗਰ ਖਲੋਤੀ ਆ, ਤੇ ਬੰਟੀ ਰੋਮਾਣਾ ਦੇ ਇਹ ਇਲਜ਼ਾਮ ਸਿੱਧੂ ਸਾਹਿਬ ਕੋਈ ਅਹਿਮੀਅਤ ਜਿਹੜੇ ਉਹ ਰੱਖਦੇ ਨਹੀਂ। ਬਾਕੀ ਹਾਂ, ਇਸ ਦਾ ਨੁਕਸਾਨ ਜਿਹੜਾ ਸਿੱਧੂ ਸਾਹਿਬ ਉਹ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਹੋ ਸਕਦਾ। ਔਰ ਪਤਾ ਨਹੀਂ ਕਿਉਂ ਇਸ ਵੇਲੇ ਅਕਾਲੀ ਲੀਡਰਸ਼ਿਪ ਜਿਹੜੀ ਆ ਇਹੋ ਜਿਹੇ ਸਿਆਸੀ ਸਲਾਹਕਾਰਾਂ 'ਚ ਘਿਰੀ ਪਈ ਆ, ਜਿਹੜੇ ਦਿਨ ਪ੍ਰਤੀ ਦਿਨ ਇਹੋ ਜਿਹੀਆਂ ਗੱਲਾਂ ਕਰਦੇ ਜਾ ਰਹੇ ਆ, ਕਿਉਂਕਿ ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਹੋਣਾ ਵੀ ਜਿਹੜੇ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਨਾਲ ਪਿੱਠ ਤੇ ਖਲੋਤੇ ਨਜ਼ਰ ਆ ਰਹੇ, ਜਿਸ ਤਰੀਕੇ ਦੇ ਉਹਨਾਂ ਦੀਆਂ ਸਟੇਟਮੈਂਟਾਂ ਆਈਆਂ ਨੇ। ਬਾਕੀ ਸਿੱਧੂ ਸਾਹਿਬ, ਸਿੱਖ ਰਾਜਨੀਤੀ ਜਾਂ ਸਿੱਖ ਪੋਲਿਟਿਕਸ ਦਾ ਆ ਜੋ ਹਾਲ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਇਸ ਦੌਰ ਦਾ ਜਿਹੜਾ ਹੋ ਰਿਹਾ, ਇਸ ਤੋਂ ਪਹਿਲਾਂ ਸਿੱਧੂ ਸਾਹਿਬ ਕਦੇ ਨਹੀਂ ਜੇ ਵੇਖਿਆ ਕਿ ਜਦੋਂ ਤੁਸੀਂ ਉਹਨਾਂ ਨੂੰ ਟਾਰਗੇਟ ਕਰ ਰਹੇ ਜੇ। ਬਾਕੀ ਠੀਕ ਆ, ਹੁਣ ਕਮੇਟੀ ਬਣੀ ਆ ਜਿਹਦੇ ਵਿੱਚ ਉਹਨਾਂ ਨੇ ਉਹਨਾਂ ਵੱਲੋਂ ਸਾਂਢੂ ਵੱਲੋਂ ਲਾਏ ਗਏ ਇਲਜ਼ਾਮਾਂ ਦਾ ਜਾਂਚ ਕਰਨੀ ਆ, ਤੇ ਜੇਕਰ ਹੁਣ ਬੰਟੀ ਰੋਮਾਣਾ ਨੇ ਇਲਜ਼ਾਮ ਲਾਏ ਨੇ, ਇਹਨਾਂ ਦੀ ਵੀ ਜਾਂਚ ਹੋ ਜਾਣੀ ਚਾਹੀਦੀ। ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਿੱਤਰ ਕੇ ਸਾਹਮਣੇ ਆ ਜਾਣਾ ਚਾਹੀਦਾ। ਇਹੋ ਜਿਹੇ ਇਲਜ਼ਾਮ ਤੇ ਤਾਂ ਸੁਖਵਿੰਦਰ ਜੀ ਜਥੇਦਾਰ ਗੁਰਬਚਨ ਸਿੰਘ ਤੇ ਵੀ ਲੱਗੇ ਸੀ ਕਿ ਉਹਨੇ ਵੀ ਬੜਾ ਵੱਡਾ ਹੋਟਲ ਜਿਹੜਾ ਖੋਲ੍ਹਿਆ ਸੀ, ਉਹਦੇ ਬੇਟੇ ਨੇ ਵੀ ਕਥਿਤ ਤੌਰ ਤੇ ਹੋਟਲ ਜਿਹੜਾ ਖੋਲ੍ਹਿਆ ਸੀ, ਉਹਦੇ ਇਲਜ਼ਾਮਾਂ ਦੀ ਗੱਲ ਬੜੀ ਹੋਈ, ਪਰ ਉਸ ਤੋਂ ਬਾਅਦ ਚਰਚਾ ਦਾ ਕਦੀ ਵਿਸ਼ਾ ਬਣੇ ਨਹੀਂ। ਬਾਕੀ ਇਹ ਜਿਹੜੀ ਇਲਜ਼ਾਮ ਫਰੋਸ਼ੀ ਹੋ ਰਹੀ ਆ ਸਿੱਧੂ ਸਾਹਿਬ, ਇਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜ਼ਰੂਰ ਨੁਕਸਾਨ ਪਹੁੰਚਾਉਂਦੀ ਜਿਹੜੀ ਨਜ਼ਰ ਆ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਕੀ ਫਰਕ ਪੈਣਾ ਉਹ ਤਾਂ ਸਿੱਧੂ ਸਾਹਿਬ ਕੋਈ ਦਿਖਾਈ ਦਿੰਦਾ ਨਹੀਂ।
ਚਲੋ ਅਣਖ ਸਾਹਿਬ, ਉਧਰ ਆਪਾਂ ਅਗਲੀ ਖਬਰ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਹੜਤਾਲ ਤੇ ਹੜਤਾਲ, ਹਰ ਵਰਗ ਜਿਹੜਾ ਪੰਜਾਬ ਦਾ ਉਹ ਸੜਕਾਂ ਤੇ ਉਤਰਿਆ। ਹੁਣ ਡਾਕਟਰ ਵੀ ਜਿਹੜੇ ਆ ਉਹ ਹੜਤਾਲ ਤੇ ਚੱਲੇ ਨੇ। ਔਰ ਉਧਰ ਜੇ ਗੱਲ ਕਰੀਏ ਤਾਂ ਹਸਪਤਾਲ ਦੀਆਂ ਜਾਂ ਆਪਾਂ ਕਹਿ ਲਈਏ ਕਿ ਸਿਹਤ ਸਹੂਲਤਾਂ ਦੀਆਂ ਵੀ ਪੋਲਾਂ ਖੁੱਲ ਰਹੀਆਂ ਨੇ। ਉਧਰ PRTC ਵਾਲੇ ਜਿਹੜੇ ਕੱਚੇ ਮੁਲਾਜ਼ਮ ਆ ਉਹ 3 ਦਿਨ ਦੀ ਜਿਹੜੀ ਹੜਤਾਲ ਤੇ ਚੱਲੇ ਨੇ। ਇਹ ਪੰਜਾਬ ਜਿਹੜਾ ਹੜਤਾਲ ਦਾ, ਧਰਨਿਆਂ ਦਾ ਜਿਹੜਾ ਗੜ੍ਹ ਬਣ ਗਿਆ, ਇਹ ਪੰਜਾਬ ਦੀ ਸਥਿਤੀ ਜਿਹੜੀ ਉਹ ਵੈਂਟੀਲੇਟਰ ਵਾਲੀ ਬਣ ਗਈ ਔਰ ਰੱਬ ਆਸਰੇ ਪੰਜਾਬ ਚੱਲੀ ਜਾ ਰਿਹਾ।
ਸੁਖਿੰਦਰ ਜੀ, Aam Aadmi Party ਜਦੋਂ ਪੰਜਾਬ 'ਚ ਸੱਤਾ ਵਾਸਤੇ ਘੋਲ ਕਰ ਰਹੀ ਸੀ ਨਾ, ਉਸ ਵਕਤ ਇਹਨੇ ਹਰ ਮੁਲਾਜ਼ਮ ਜਥੇਬੰਦੀ ਨੇ ਅਜਿਹੇ ਵਾਅਦੇ ਕੀਤੇ ਕਿ ਹਾਂ ਭਈ ਤੁਸੀਂ ਇੱਕ ਵਾਰੀ ਸਰਕਾਰ ਬਣ ਲੈ ਤਾਂ ਅਸੀਂ ਤਾਂ ਸੋਨੇ ਦੀ ਸਵੇਰ ਜਿਹੜੀ ਲਿਆ ਦੇਣੀ ਆ, ਚਾਹੇ ਉਹ ਠੇਕੇਦਾਰ ਮੁਲਾਜ਼ਮ ਹੋਣ, ਚਾਹੇ ETT ਮੁਲਾਜ਼ਮ ਯੂਨੀਅਨ ਹੋਣ, ਚਾਹੇ ਪੰਜਾਬ ਰੋਡਵੇਜ਼ ਦੇ ਹੋਣ, ਚਾਹੇ ਡਾਕਟਰ ਹੋਣ, ਕੋਈ ਵੀ ਮਹਿਕਮਾ ਹੋਵੇ, ਹਰ ਮਹਿਕਮੇ ਨਾਲ ਇਹਨਾਂ ਨੇ ਜਿਹੜੇ ਸੀ ਵਾਅਦੇ ਕੀਤੇ ਕਿ ਤੁਹਾਨੂੰ ਪੱਕਿਆਂ ਕਰਦਾ। ਪਰ ਜਦੋਂ ਉਹ ਵਾਅਦੇ ਵਫਾ ਨਹੀਂ ਹੋਈ ਤਾਂ ਸਿੱਧੂ ਸਾਹਿਬ 3 ਸਾਲ ਕਰੀਬ ਹੁਣ ਹੋਣ ਚੱਲੇ ਆ, ਤਾਂ ਫਿਰ ਲੋਕਾਂ ਨੇ ਤੇ ਸੜਕਾਂ ਤੇ ਉਤਰਨਾ ਉਤਰਨਾ। ਆਹ ਨਵੇਂ ਸਾਲ ਦੀ ਸ਼ੁਰੂਆਤ ਦੇ ਮੌਕੇ ਤੇ ਆਤਮਾ ਯੋਜਨਾ ਦੇ ਜਿਹੜੇ ਅਧੀਨ ਕੰਮ ਕਰਦੇ ਸੀ ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿਹੜੇ ਬੰਦ, ਉਹਨਾਂ ਨੂੰ 5-5 6-6 ਮਹੀਨੇ ਦੀ ਤਨਖਾਹ ਨਹੀਂ ਮਿਲੀ। ਉਹ ਵੀ ਜਦੋਂ ਸੰਗਰੂਰ ਮੁੱਖ ਮੰਤਰੀ ਸਾਹਿਬ ਦੇ ਨਿਵਾਸ ਸਥਾਨ ਤੇ ਘੇਰੇ ਵੱਲ ਗਏ ਤਾਂ ਉੱਥੇ ਉਹਨਾਂ ਨੂੰ ਡਾਂਗਾਂ ਪਈਆਂ। ਹੁਣ ਡਾਕਟਰਾਂ ਨੇ ਬੀਤੇ ਜਿਹੜੇ 6 ਸਤੰਬਰ ਦੇ ਵਿੱਚ ਉਹਨਾਂ ਨੇ ਹੜਤਾਲ ਕੀਤੀ ਸੀ, ਜਦੋਂ ਕਲਕੱਤੇ ਦੇ ਵਿੱਚ ਇੱਕ ਡਾਕਟਰ ਦੇ ਨਾਲ ਮੰਦਭਾਗੀ ਘਟਨਾ ਵਾਪਰੀ ਤਾਂ ਉਸ ਵਕਤ ਪੰਜਾਬ ਦੇ ਡਾਕਟਰ ਵੀ ਹੜਤਾਲ ਤੇ ਗਏ। ਉਹਨਾਂ ਨੇ ਵੀ ਆਪਣੀ ਸੁਰੱਖਿਆ ਨੂੰ ਲੈ ਕੇ ਤੇ ਤਰੱਕੀ ਨੂੰ ਲੈ ਕੇ ਹੜਤਾਲ ਕੀਤੀ। ਕਹਿੰਦੇ ਉਸ ਵਕਤ ਪੰਜਾਬ ਭਵਨ 'ਚ ਮੀਟਿੰਗ ਕਰਕੇ ਜਿਹੜੇ ਪੰਜਾਬ ਦੇ ਅਧਿਕਾਰੀ ਨੇ ਕਿਹਾ ਗਿਆ ਸੀ ਕਿ 3 ਹਫ਼ਤਿਆਂ ਦੇ ਵਿੱਚ ਵਿੱਚ ਤੁਹਾਨੂੰ ਜਿਹੜੀਆਂ ਪ੍ਰਮੋਸ਼ਨਾਂ ਉਹ ਦੇ ਦਿੱਤੀਆਂ ਜਾਣਗੀਆਂ। ਕਹਿੰਦੇ ਪ੍ਰਮੋਸ਼ਨਾਂ ਦਾ ਹਾਲ ਵੇਖ ਲਓ, ਕੋਈ ਪ੍ਰਮੋਸ਼ਨ ਨਹੀਂ। ਤੇ ਜਿਸ ਆਧਾਰ ਤੇ ਉਹਨਾਂ ਨੇ ਕਿਹਾ ਕਿ ਅਸੀਂ 20 ਜਨਵਰੀ ਤੋਂ ਅਸੀਂ ਹੜਤਾਲ ਤੇ ਜਾਣ ਦਾ ਐਲਾਨ ਕਰਦੇ ਹਾਂ, ਪਹਿਲੇ ਦਿਨ OPD ਬੰਦ ਰੱਖੀਆਂ ਜਾਣਗੀਆਂ, ਫਿਰ ਉਸ ਤੋਂ ਬਾਅਦ ਲੜੀਵਾਰ ਹੜਤਾਲ ਕੀਤੀ ਜਾਊਗੀ। ਹੁਣ ਉਹਦੇ ਨਾਲ ਹੀ ਨਾਲ ਆ ਜਿਹੜੇ PRTC ਦੇ ਠੇਕੇਦਾਰ ਕੰਡਕਟਰ ਡਰਾਈਵਰ ਦੇ ਇਹਨਾਂ ਨੇ 3 ਦਿਨ ਦੀ ਹੜਤਾਲ ਦਾ ਜਿਹੜਾ ਐਲਾਨ ਕਰ ਦਿੱਤਾ 6, 7, 8 ਨੂੰ, ਕਿਉਂਕਿ ਇਹਨਾਂ ਨੇ ਵੀ ਇਹ ਗੱਲ ਕਹੀ ਕਿ ਸਰਕਾਰ ਨੇ ਸਾਡੇ ਨਾਲ ਬੜੇ ਵਾਅਦੇ ਕੀਤੇ ਸੀ ਕਿ ਹਾਂ ਵੀ ਤੁਹਾਨੂੰ ਅਸੀਂ ਰੈਗੂਲਰ ਕਰਾਂਗੇ, ਆਊਟਸੋਰਸਿੰਗ ਜਿਹੜੀ ਸਕੀਮ ਆ ਉਸ ਨੂੰ ਖਤਮ ਕਰਕੇ ਤੁਹਾਨੂੰ ਪੱਕੀ ਜਿਹੜੇ ਬਰਾਬਰ ਕੰਮ ਬਰਾਬਰ ਤਨਖਾਹ ਦੇ ਆਧਾਰ ਤੇ ਤੁਹਾਨੂੰ ਰੱਖਿਆ ਜਾਵੇਗਾ। ਕਹਿੰਦੇ ਸਰਕਾਰ ਦਾ ਕਈ ਵਾਰ ਇਹਦੇ ਸੰਬੰਧ ਵਿੱਚ ਮੀਟਿੰਗਾਂ ਹੋਈਆਂ ਨੇ, ਪਰ ਸਰਕਾਰ ਨੇ ਕਦੇ ਵੀ ਗੱਲ ਨਹੀਂ ਕੀਤੀ। ਇਸ ਲਈ 3 ਦਿਨ ਦੀ ਅਸੀਂ ਹੜਤਾਲ ਤੇ ਜਾਣ ਦਾ ਜਿਹੜਾ ਐਲਾਨ ਜਿਹੜਾ ਕਰ ਰਹੇ ਹਾਂ। ਹੁਣ ਸਿੱਧੂ ਸਾਹਿਬ, ਜੇਕਰ ਇੱਕ ਪਾਸੇ ਡਾਕਟਰ ਮਹੱਤਵਪੂਰਨ ਮਹਿਕਮੇ ਨੇ ਜਿਨ੍ਹਾਂ ਨਾਲ ਆਮ ਲੋਕ ਸਿੱਧਾ ਵਾਬਸਤਗੀ ਜਿਨ੍ਹਾਂ ਦੀ ਹੁੰਦੀ ਹੈ, ਕਿਉਂਕਿ ਹਸਪਤਾਲ ਦੇ ਵਿੱਚ ਅਮੀਰ ਨੇ ਵੀ ਜਾਣਾ, ਗਰੀਬ ਨੇ ਵੀ ਜਾਣਾ, ਤੇ ਜੇ ਡਾਕਟਰ ਹੀ ਉਸ ਦਿਨ ਹੜਤਾਲ ਤੇ ਚਲੇ ਜਾਣਗੇ ਤਾਂ ਫਿਰ ਸਿਹਤ ਸੇਵਾਵਾਂ ਦਾ ਰੱਬ ਰਾਖਾ। ਹੁਣ ਹੋਰ ਖਬਰਾਂ ਮਿਲੀਆਂ ਨੇ ਕਿ ਖਰੜ ਦੇ ਕਿਸੇ ਹਸਪਤਾਲ ਵਿੱਚ ਡਾਕਟਰ ਕੋਲ ਉਹ ਜਿਹੜੀਆਂ ਦਵਾਈਆਂ ਨੇ ਉਹੀ ਹੈ ਨਹੀਂ ਹਸਪਤਾਲ ਵਿੱਚ, ਜਦੋਂ ਕਿ CMO ਨੇ ਕਿਹਾ ਕਿ ਨਹੀਂ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ। ਪਰ ਜੇਕਰ ਡਾਕਟਰ ਹੀ ਹੜਤਾਲ ਤੇ ਚਲੇ ਜਾਏ, ਆਮ ਵਿਅਕਤੀ ਪ੍ਰਭਾਵਿਤ ਹੁੰਦਾ। ਦੂਜੇ ਪਾਸੇ ਹੁਣ PRTC ਦੀਆਂ ਬੱਸਾਂ ਜਾਂ ਪੰਜਾਬ ਰੋਡ ਦੀਆਂ ਬੱਸਾਂ ਜੇਕਰ ਬੰਦ ਰਹਿਣਗੀਆਂ ਤਾਂ ਸਿੱਧੂ ਸਾਹਿਬ ਫਿਰ ਇਸ ਦਾ ਨੁਕਸਾਨ ਕਿਸ ਨੂੰ, ਇਸ ਤੋਂ ਪ੍ਰਭਾਵ ਕੌਣ ਆ? ਆਮ ਵਿਅਕਤੀ। ਸੋ ਜੇਕਰ ਆਵਾਜਾਈ ਦੇ ਸਾਧਨ ਤੇ ਸਿਹਤ ਸਹੂਲਤਾਂ ਵਾਲੇ ਦੋ ਮਹਿਕਮੇ ਹੜਤਾਲਾਂ ਤੇ ਚਲੇ ਜਾਣਗੇ ਤਾਂ ਸਿੱਧੂ ਸਾਹਿਬ ਫਿਰ ਉਹ ਸਰਕਾਰ ਦਾ ਹਾਲ ਕੀ ਹੋਊਗਾ? ਸਰਕਾਰ ਕੋਲ ਵੱਡੀ ਟ੍ਰੈਜਡੀ ਇਸ ਗੱਲ ਦੀ ਹੈ ਕਿ ਅੱਜ ਤੱਕ ਸਰਕਾਰ ਦੇ ਕਿਸੇ ਵੀ ਜਥੇਬੰਦੀ ਨੇ ਜਦੋਂ ਵੀ ਗੱਲ ਕੀਤੀ ਤਾਂ ਉਹਨਾਂ ਨੇ ਕਿਸੇ ਮੰਤਰੀ ਨੂੰ, ਕਿਸੇ ਵਿਧਾਇਕ ਨੂੰ ਕਦੇ ਨਹੀਂ ਭੇਜਿਆ, ਬਲਕਿ ਪੁਲਿਸ ਸਾਬਕਾ ਪੁਲਿਸ ਅਧਿਕਾਰੀਆਂ ਦੀ ਸਹਾਇਤਾ ਦੇ ਨਾਲ ਹੀ ਇਹ ਗੱਲਾਂ ਬਾਤਾਂ ਕਰਦੇ ਰਹੇ ਆ, ਜਿਹਦੇ ਸੰਬੰਧੀ ਸੁਪਰੀਮ ਕੋਰਟ ਨੇ ਬੀਤੀ ਦਿਨ 'ਚ ਟਿੱਪਣੀ ਜਿਹੜੀ ਕਿਸਾਨਾਂ ਦੇ ਸੰਦਰਭ 'ਚ ਕੀਤੀ, ਜਦੋਂ ਏਡੀਜੀਪੀ ਸਾਬਕਾ ਏਡੀਜੀਪੀ ਜਸਕਰਨ ਸਿੰਘ ਹੋਣੀ ਜਾਂਦੇ। ਸੋ ਅਜਿਹੇ ਮਾਹੌਲ ਦੇ ਵਿੱਚ ਜਦੋਂ ਤੁਹਾਡੇ ਕੋਲ ਕੋਈ ਅਜਿਹੀ ਰਣਨੀਤੀ ਨਹੀਂ, ਤਾਂ ਜਦੋਂ ਇਹੋ ਜਿਹਾ ਤੁਹਾਡੇ ਕੋਲ ਕੋਈ ਯੋਜਨਾ ਹੀ ਨਹੀਂ, ਤਾਂ ਫਿਰ ਤਾਂ ਸਿੱਧੂ ਸਾਹਿਬ ਪੰਜਾਬ ਦਾ ਹਰ ਵਰਗ, ਜਿਸ ਵਰਗ ਨੂੰ ਤੁਸੀਂ ਵਾਅਦੇ ਕੀਤੇ, ਜਿਸ ਵਰਗ ਨੂੰ ਤੁਸੀਂ ਸੁਪਨੇ ਦਿਖਾਏ, ਉਹਨਾਂ ਦੇ ਤਾਂ ਫਿਰ ਮਜਬੂਰ ਹੋ ਕੇ ਸੜਕ ਤੇ ਆਉਣਾ ਹੀ ਆਉਣਾ ਆ। ਸੋ ਸਰਕਾਰ ਨੂੰ ਚਾਹੀਦਾ ਕਿ ਵਾਅਦੇ ਕਰਨ ਤੋਂ ਪਹਿਲਾਂ ਘੱਟੋ ਘੱਟ ਅਜਿਹੇ ਜਿਹੜੀ ਹਕੀਕਤ ਹੈਗੀ ਹੈ, ਜ਼ਮੀਨੀ ਹਕੀਕਤ ਨੂੰ ਜ਼ਰੂਰ ਸਮਝ ਲੈਣ ਕਿ ਉਹ ਅਸੀਂ ਪੂਰੇ ਕਰ ਸਕਦੇ ਹਾਂ, ਨਹੀਂ ਕਰ ਸਕਦੇ। ਨਹੀਂ ਤਾਂ ਫਿਰ ਹੜਤਾਲਾਂ ਦਾ ਦੌਰ ਤਾਂ ਫਿਰ ਸਿੱਧੂ ਸਾਹਿਬ ਇਸ ਤਰ੍ਹਾਂ ਹੀ ਚੱਲਣਾ ਹੈਗਾ।
ਚਲੋ ਅਣਖੀ ਸਾਹਿਬ, ਉਧਰ ਖਬਰ ਜਿਹੜੀ ਅਹਿਮ ਹੈ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਜਿਹੜੇ ਆ ਸੁਨੀਲ ਜਾਖੜ, ਜਿਨ੍ਹਾਂ ਨੇ ਅਸਤੀਫਾ ਜਿਹੜਾ ਉਹ ਦਿੱਤਾ ਹੋਇਆ, ਹਾਲਾਂਕਿ ਮਨਜ਼ੂਰ ਨਹੀਂ ਹੋਇਆ, ਤੇ ਉਹਦੇ ਕਰਕੇ ਨਵਾਂ ਪ੍ਰਧਾਨ ਲੱਗਣ ਦੇ ਚੱਕਰ ਦੇ ਵਿੱਚ ਕਹਿੰਦੇ ਪੰਜਾਬ ਭਾਜਪਾ ਦੇ ਕਈ ਲੀਡਰ ਜਿਹੜੇ ਹੱਥ ਪੱਲੇ ਮਾਰ ਰਹੇ ਆ ਕਿ ਸਾਨੂੰ ਪ੍ਰਧਾਨਗੀ ਮਿਲ ਜੇ, ਸਾਨੂੰ ਪ੍ਰਧਾਨਗੀ ਮਿਲ ਜੇ, ਹਾਈਕਮਾਨ ਤੱਕ ਅਪਰੋਚਾਂ ਕਰ ਰਹੇ ਆ, ਪਰ ਪਤਾ ਲੱਗਿਆ ਕਿ ਹਾਈਕਮਾਨ ਜਿਹੜੀ ਆ ਉਹ ਹਲੇ ਵੀ ਸੁਨੀਲ ਜਾਖੜ ਹੋਰਾਂ ਦੇ ਉੱਪਰ ਹੀ ਦਾਅ ਖੇਡਣ ਦੇ ਰੌਂ ਦੇ ਵਿੱਚ ਹੈ। ਇਸੇ ਕਰਕੇ ਉਹਨਾਂ ਦਾ ਇੰਨੇ ਲੰਬੇ ਸਮੇਂ ਤੋਂ ਅਸਤੀਫਾ ਜਿਹੜਾ ਉਹ ਸਵੀਕਾਰ ਨਹੀਂ ਕੀਤਾ ਜਾ ਰਿਹਾ। ਕਿਵੇਂ ਦੇਖਦੇ ਹੋ ਸੁਨੀਲ ਜਾਖੜ ਦੀ ਭਾਜਪਾ ਦੇ ਵਿੱਚ ਪੁੱਛ ਪੜਤਾਲ ਜਿਹੜੇ ਕਹਿੰਦੇ ਸੀ ਖਤਮ ਹੋਈ ਹੈ, ਉਹਨਾਂ ਦੇ ਭਰਮ ਭੁਲੇਖੇ ਨਿਕਲੇ ਆ?
ਸੁਖਵਿੰਦਰ ਜੀ, ਸੁਨੀਲ ਜਾਖੜ ਦੀ ਭਾਜਪਾ ਦੇ ਵਿੱਚ ਪੁੱਛ ਪੜਤਾਲ ਖਤਮ ਹੋਈ ਜਾਂ ਨਹੀਂ ਹੋਈ, ਪਰ ਸੁਨੀਲ ਜਾਖੜ ਇੱਕ ਉਹ ਚਿਹਰਾ ਹੈਗਾ ਕਿ ਜਿਸ ਨੂੰ ਨਜ਼ਰਅੰਦਾਜ਼ ਕਰਨਾ ਭਾਜਪਾ ਵਾਸਤੇ ਇੰਨਾ ਸੌਖਾ ਨਹੀਂ, ਕਿਉਂਕਿ ਉਸ ਦਾ ਪ੍ਰੋਫਾਈਲ ਤੁਸੀਂ ਦੇਖੋ, ਪੰਜਾਬ ਕਾਂਗਰਸ ਦਾ ਪ੍ਰਧਾਨ ਜਾਂ ਪੰਜਾਬ ਕਾਂਗਰਸ ਦੇ ਵਿੱਚ ਉਸਦੀ ਕੀ ਸਥਿਤੀ ਰਹੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਪੰਜਾਬ ਭਾਜਪਾ ਨੇ ਜਦੋਂ ਉਸ ਨੂੰ ਪ੍ਰਧਾਨ ਬਣਾਇਆ ਤਾਂ ਬੜਾ ਕੁਝ ਸੋਚ ਸਮਝ ਕੇ ਬਣਾਇਆ। ਪੰਜਾਬ ਭਾਜਪਾ ਦੇ ਵਿੱਚ ਰਹਿੰਦਿਆਂ ਉਹਨਾਂ ਨੇ ਕਿਸਾਨਾਂ ਦੇ ਮੁੱਦੇ ਨੂੰ ਵਿਸ਼ੇਸ਼ ਤੌਰ ਤੇ ਉਠਾਇਆ ਕਿ ਕਿਉਂਕਿ ਕਿਸਾਨੀ ਕਰਕੇ ਪੰਜਾਬ ਨੂੰ ਨੁਕਸਾਨ ਜਿਹੜਾ ਪੰਜਾਬ ਭਾਜਪਾ ਨੂੰ ਨੁਕਸਾਨ ਹੋ ਰਿਹਾ, ਪਰ ਇਹ ਗੱਲ ਸ਼ਾਇਦ ਉਹਨਾਂ ਦੀ ਕਿਸੇ ਨੇ ਮੰਨੀ ਨਹੀਂ, ਤਾਂ ਉਹ ਚੁੱਪ ਕਰਕੇ ਘਰ ਬੈਠ ਕੇ ਕਹਿੰਦੇ ਅਸਤੀਫਾ ਵੀ ਉਹਨਾਂ ਨੇ ਦੇ ਦਿੱਤਾ, ਪਰ ਅਸਤੀਫਾ ਮਨਜ਼ੂਰ ਨਹੀਂ ਹੋਇਆ। ਹੁਣ ਜਿਸ ਤਰੀਕੇ ਨਾਲ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਜ਼ਿਮਨੀ ਚੋਣਾਂ ਲੜੀਆਂ ਗਈਆਂ, ਜੋ ਬੇਸ਼ੱਕ ਉਹਦੇ ਨਤੀਜੇ ਭਾਜਪਾ ਦੇ ਹੱਕ 'ਚ ਨਹੀਂ ਆਏ, ਪਰ ਜਿਹੜਾ ਸੁਨੀਲ ਜਾਖੜ ਦਾ ਵਿਰੋਧੀ ਧੜਾ ਜਿਹੜਾ ਉਹਨੂੰ ਪ੍ਰਧਾਨਗੀ ਤੋਂ ਹਟਾਉਣਾ ਚਾਹੁੰਦਾ ਉਹ ਐਕਟਿਵ ਹੋ ਗਿਆ। ਸੁਰਜੀਤ ਕੁਮਾਰ ਜਿਆਣੀ ਦੀ ਇੱਕ ਦਿਨ ਮੈਂ ਸਟੇਟਮੈਂਟ ਪੜ੍ਹ ਰਿਹਾ ਸਾਂ ਜਦੋਂ ਮੀਟਿੰਗ ਹੋਈ, ਜਦੋਂ ਵਿਜੇ ਰੂਪਾਨੀ ਦੇ ਹੋਰ ਲੋਕ ਸਨ, ਉਹਨਾਂ ਨੇ ਕਿਹਾ ਤਾਂ ਕਿ ਇੰਜਨ ਦੇ ਅੱਗੇ ਪਤਾ ਨਹੀਂ ਫਾਰਚੂਨਰ ਕਿਹੜੀ ਗੱਡੀ ਲਾ ਦਿੱਤੀ ਗਈ। ਇੱਕ ਸਾਫ਼ ਸੰਕੇਤ ਜਿਹੜਾ ਸੀ ਉਹਨਾਂ ਨੇ ਸੁਨੀਲ ਜਾਖੜ ਤੇ ਵਿਅੰਗ ਕੱਸਿਆ ਕਿ ਇੱਕ ਇੰਜਨ ਦੇ ਅੱਗੇ ਇੱਕ ਛੋਟੀ ਗੱਡੀ ਲਾ ਦਿੱਤੀ ਗਈ ਤੇ ਫਿਰ ਭਾਜਪਾ ਦਾ ਕੀ ਹਾਲ ਹੋਣਾ ਸੀ। ਭਾਵ ਕਿ ਜਿਹੜੀ ਪੰਜਾਬ ਦੀ ਟਕਸਾਲੀ ਭਾਜਪਾ ਦੀ ਲੀਡਰਸ਼ਿਪ ਆ ਉਹ ਇਸ ਗੱਲ ਵੱਲ ਰੁਚਿਤ ਆ ਕਿ ਸੁਨੀਲ ਜਾਖੜ ਨੂੰ ਜਲਦੀ ਤੋਂ ਜਲਦੀ ਹਟਾ ਕੇ ਇਹਦੀ ਜਗ੍ਹਾ ਤੇ ਕੋਈ ਪੰਜਾਬ ਦਾ ਟਕਸਾਲੀ ਲੀਡਰ ਭਾਜਪਾ ਦਾ ਲਾ ਦਿੱਤਾ ਜਾਵੇ। ਜਦੋਂ ਕਿ ਦੂਜੇ ਪਾਸੇ ਜਿਨ੍ਹਾਂ ਲੋਕਾਂ ਨੇ ਖਾਸ ਤੌਰ ਤੇ ਅਮਿਤ ਸ਼ਾਹ ਉਹਨਾਂ ਨੇ ਜਿਸ ਤਰੀਕੇ ਨਾਲ ਸੁਨੀਲ ਜਾਖੜ ਦੀ ਐਂਟਰੀ ਭਾਜਪਾ ਦੇ ਵਿੱਚ ਕਰਾਈ, ਉਹ ਕਹਿੰਦੇ ਨੇ ਕਿ ਕਿਸੇ ਸੂਰਤ ਵਿੱਚ ਸੁਨੀਲ ਜਾਖੜ ਨੂੰ ਇਸ ਅਹੁਦੇ ਤੋਂ ਹਟਾਉਣ ਦੇ ਮੂਡ ਦੇ ਵਿੱਚ ਦਿਖਾਈ ਜਿਹੜਾ ਨਹੀਂ ਦੇ ਰਹੇ, ਕਿਉਂਕਿ ਇੱਕ ਤਾਂ ਉਹ ਵੱਡੇ ਹਿੰਦੂ ਚਿਹਰਾ ਨੇ, ਦੂਜੇ ਪਾਸੇ ਕਿਸਾਨੀ ਦੇ ਵਿੱਚ ਉਹਨਾਂ ਦਾ ਚੰਗਾ ਪ੍ਰਭਾਵ ਹੈਗਾ ਤੇ ਤੀਜੇ ਪਾਸੇ ਉਹ ਇੱਕ ਇਮਾਨਦਾਰ, ਇੱਕ ਸ਼ਾਂਤ ਸੁਭਾਅ ਦੇ ਨੇਤਾ ਵਜੋਂ ਜਾਣੇ ਜਾਂਦੇ ਆ ਸੁਨੀਲ ਜਾਖੜ ਹੋਣੀ। ਜਿਹੜੀ ਗੱਲ ਮੂੰਹ ਤੇ ਕਹਿ ਦਿੰਦੇ, ਮੰਨਣਾ ਜਾਂ ਨਾ ਮੰਨਣਾ ਗੱਲ ਵੱਖਰੀ ਹੈ। ਤੇ ਸ਼ਾਇਦ ਇਸੇ ਕਰਕੇ ਇੱਕ ਲੰਮੇ ਵਿਰੋਧ ਦੇ ਬਾਵਜੂਦ ਵੀ ਅਜੇ ਤੱਕ ਭਾਜਪਾ ਦੀ ਜਿਹੜੀ ਹਾਈਕਮਾਨ ਆ, ਉਹਨਾਂ ਵੱਲੋਂ ਸੁਨੀਲ ਜਾਖੜ ਦਾ ਅਸਤੀਫਾ ਜਿਹੜਾ ਮਨਜ਼ੂਰ ਜਿਹੜਾ ਉਹ ਨਹੀਂ ਕੀਤਾ ਗਿਆ। ਤਾਂ ਹੋ ਸਕਦਾ ਕਿ ਜਿਹੜੀ ਭਾਜਪਾ ਆ ਅਜੇ ਵੀ ਸੁਨੀਲ ਜਾਖੜ ਦੇ ਹੀ ਨਾਮ ਤੇ ਦਾਅ ਖੇਡਣ ਦੇ ਮੂਡ ਵਿੱਚ ਹੋਵੇ। ਬਾਕੀ ਹਾਂ, ਜਿਹੜੀ ਪੰਜਾਬ ਦੀ ਟਕਸਾਲੀ ਭਾਜਪਾ ਲੀਡਰਸ਼ਿਪ ਆ, ਉਹ ਲੱਗਦੀ ਹੈ ਸੁਨੀਲ ਜਾਖੜ ਨੂੰ ਪਚਾਉਣ ਜਾਂ ਹਜਮ ਕਰਨ ਦੇ ਮੂਡ 'ਚ ਦਿਖਾਈ ਨਹੀਂ ਦੇ ਰਹੀ, ਜਿਸ ਤਰੀਕੇ ਨਾਲ ਉਹਨਾਂ ਵੱਲੋਂ ਗਤੀਵਿਧੀਆਂ ਜਿਹੜੀਆਂ ਜਾਰੀ ਨੇ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਸਰ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।